ਉਹ ਭਰਾ, ਪਈ ਉਹ ਤੁਹਾਡੀ ਚਾਹ। ਤੁਸੀਂ ਤੇ ਗਰਮੀ ਬੜੇ ਹੋਣ ਡੇ, ਤੁਹਾਡੇ ਘਰ ਆ ਹੀ ਗਏ ਆ ਤੇ।
ਉਹ ਤੈਨੂੰ ਕਹਿਣ ਕੌਣ ਡਿਆ ਵਾ ਵੀ ਪੀ? ਮੈਂ ਤਾਂ ਕਹਿਣ ਡਿਆ ਵੀ ਚੱਲ ਜਾ ਇੱਥੋਂ।
ਤੂੰ ਕੁਛ ਜ਼ਿਆਦਾ ਹੀ ਗਰਮ ਹੁੰਨਾ, ਬਾਹਰ ਵੀ ਤੇ ਘਰੇ ਵੀ।
ਚੱਲ ਹਿੰਦੇ ਦਾ ਸੁਭਾਅ ਹੀ ਇਦਾਂ ਦਾ, ਚੁੱਪ ਕਰ ਤੂੰ।
ਪਰ ਚਾਚੀ ਜਿੱਥੇ ਮਿਲੇ ਉੱਥੇ ਇਦਾਂ ਕਰਦਾ ਏ।
ਚੱਲ ਕੋਈ ਗੱਲ ਨਹੀਂ।
ਆਪਾਂ ਤੇ ਕਿਹਾ ਵੀ ਚੱਲ ਚਾਚੀ ਦਾ ਪਤਾ ਲੈ ਆਉਂਦੇ, ਮੈਂ ਤੇ ਤਾਂ ਆਇਆ।
ਚਲ ਸਿਰ ਤੇ ਹੋ ਗਿਆ, ਸਿਰ ਵਾਹੁਣ ਨੂੰ ਬੜਾ ਜੀ ਕਰਦਾ ਵਾ ਵੀ ਐਵੇਂ ਹੀ। ਇੱਕ ਤੇ ਵਾਲ ਇੰਨੇ ਝੜਦੇ ਆ ਨਾ ਕਿਤੇ। ਅੱਗੇ ਉਹ ਮੰਮੀ ਤੇਲ ਤੂਲ ਲਾ ਦਿੰਦੀ ਹੁੰਦੀ ਸੀ ਤੇ ਵਾਲ ਨਹੀਂ ਸੀ ਮਾਸਾ ਵੀ ਝੜਦੇ, ਹੁਣ ਤੇ ਝੜ ਝੜ ਕੇ ਨਾ ਉਹ ਇਦਾਂ ਹੀ ਲੱਥੀ ਜਾਂਦੀ ਹੈ। ਉਹ ਤਾਂ ਇਦਾਂ ਕਰਨੀ ਆ, ਉਹ ਜਿਹੜੇ ਸਿੱਧੇ ਜਿਹੇ ਵਾਲ ਕਰਦੀਆਂ ਐ, ਸਿੱਧੇ ਕਰਕੇ ਐ ਕਰ ਲੈਂਦੀਆਂ ਵਾ, ਉਹ ਪਤਾ ਨਹੀਂ ਕਿੱਦਾਂ ਕਰਦੀਆਂ ਹੋਣਗੀਆਂ। ਦੀਦੀ ਨੂੰ ਪੁੱਛੂੰ ਭਲਾ, ਫਿਰ ਉੱਚੀ ਜਿਹੀ ਪੋਨੀ ਕਰਕੇ ਨਾ ਕਿਤੇ ਐ ਕਿਤੇ ਸੋਹਣੀ ਲੱਗਿਆ ਕਰੂੰਗੀ, ਕਿਤੇ ਫਿਰ ਐਂ ਗੜੀ ਸੁੱਟਿਆ ਕਰੂੰਗੀ। ਕੋਈ ਨਹੀਂ, ਪੁੱਛੂੰਗੀ ਇਹਨਾਂ ਨੂੰ ਭਲਾ ਕਿੱਦਾਂ ਕਰਦੇ ਆ, ਫਿਰ ਕਰੂੰਗੀ ਮੈਂ ਵੀ ਭਲਾ। ਇੱਥੇ ਹੀ ਬਹਿ ਜਾਂਦੀ ਆ, ਮੈਂ ਵੀ ਕਰਨਾ ਵਾ ਬਾਹਰ ਜਾ ਕੇ, ਫਿਰ ਇਹਨਾਂ ਨੇ ਕਹਿਣਾ ਆਹ ਕੰਮ ਕਰਦੇ, ਉਹ ਕਰਦੇ। ਮੈਂ ਕਿਹੜੀ ਵਿਹਲੀ ਆ ਇਹਨਾਂ ਦੇ ਕੰਮ ਕਰਾਂ। ਸੱਚ ਮੈਨੂੰ ਚੇਤਾ ਆਇਆ ਵਾ, ਮੰਮੀ ਨੂੰ ਕੱਲ੍ਹ ਦਾ ਫੋਨ ਕੀਤਾ ਵਾ ਦੀਦੀ ਨੇ, ਮੰਮੀ ਲੈਣ ਕਿਉਂ ਨਹੀਂ ਆਈ ਮੈਨੂੰ? ਵੀ ਤੂੰ ਜੇ ਫੋਨ ਕਰਤਾ ਉਹਨਾਂ ਨੇ ਤੇ ਗੱਲ ਲੈ ਜਾ ਆਣ ਕੇ, ਮੈਂ ਵੀ ਚਾਰ ਦਿਨ ਜਾ ਕੇ ਰਹਿ ਆਉਂਗੀ ਤੇ ਜਾ ਕੇ ਕਿਤੇ ਆਪਣੀਆਂ ਮੱਝਾਂ ਮੁੱਝਾਂ ਵੇਖ ਲਊਂਗੀ। ਉਹਦਾ ਵੀ ਕੋਈ ਹਾਲ ਨਹੀਂ, ਉਦਾਂ ਭਾਵੇਂ ਦੌੜੀ ਜਾਵੇ ਤੇ ਹੁਣ ਇਹਨੇ ਆਉਣਾ ਹੀ ਨਹੀਂ ਵੇਖੀ। ਜੇ ਇਹਨਾਂ ਨੇ ਕਹਿ ਦਿੱਤਾ ਵਾ ਵੀ ਲੈ ਜਾ ਉਹਨੂੰ, ਮੈਨੂੰ ਤਾਂ ਖੜ ਕੇ ਖੁਸ਼ੀ ਨਹੀਂ ਹੈ ਨਾ ਵੀ ਇਹ ਨਾ ਕਿਤੇ ਆ ਜੇ ਇੱਥੇ। ਕੋਈ ਨਹੀਂ, ਵੇਖਨੀ ਆ ਦੋ ਦਿਨ ਨਾ ਹੋ ਤੇ ਮੈਂ ਆਪੇ ਬੈਗ ਪਾ ਕੇ ਚੱਲ ਜਾਣਾ ਬੱਸ ਤੇ। ਵੇਖੀ ਆ, ਮੈਨੂੰ ਕਿਹੜਾ ਰਾਹ ਨਹੀਂ ਪਤਾ। ਇੱਕ ਵਾਰ ਬੱਸੇ ਬਹਿ ਗਈ ਤੇ ਆਪੇ ਮੈਂ ਉਹਨੂੰ ਡਰਾਈਵਰ ਨੂੰ ਕਹਿਣਾ ਮੈਨੂੰ ਉੱਥੇ ਉਤਾਰਦੀ ਆ ਉਹ ਸਾਡੇ ਪਿੰਡ, ਆਪੇ ਉਹਨੇ ਉਤਾਰ ਤੂਰ ਦੇਣਾ ਉੱਥੇ।
ਇਹਦੇ ਮੈਡਮ ਦੇ ਕੰਮ ਵੇਖ ਲਾ, ਪਤਾ ਨਹੀਂ ਕਿੱਥੇ ਵੜੀ ਆ, ਕਿਤੇ ਨਿਕਲੀ ਨਹੀਂ ਆ ਸਵੇਰ ਦੀ। ਇੰਨਾ ਨਹੀਂ ਆ ਵੀ ਬਾਹਰ ਨਿਕਲ ਕੇ ਸੌ ਕੰਮ ਕਰਨ ਵਾਲੇ ਆ ਤੇ ਮੈਂ ਕਰ ਲਾਂ, ਜਿੰਨਾ ਮਰਜ਼ੀ ਇੰਨਾ ਮੱਥਾ ਮਾਰ ਲਓ, ਪਰ ਇਹਨੂੰ ਨਹੀਂ ਲੱਗਦੀ ਹੈਗੀ। ਚੱਲ ਇਦਾਂ ਕਰਦੀ ਆ, ਜਾ ਕੇ ਨਾ ਇਹਨੂੰ ਕਹਿੰਨੀ ਵੀ ਮੈਂ ਤੇਰੀ ਮੰਮੀ ਨੂੰ ਫੋਨ ਕੀਤਾ ਵਾ ਤੇ ਉਹਨੇ ਤੈਨੂੰ ਲੈ ਜਾਣਾ ਵਾ ਆ ਕੇ। ਇਹਨੂੰ ਡਰਾਵਾ ਦਿੰਨੀ ਆ, ਖਰੇ ਫੇਰ ਹੀ ਸੁਧਰ ਜੇ। ਰੁਪਿੰਦਰ!
ਮੈਂ ਤੈਨੂੰ ਬਾਹਰ ਆਵਾਜ਼ਾਂ ਮਾਰਨ ਡਈ ਆ ਤੇ ਤੂੰ ਇੱਥੇ ਬੈਠੀ ਕਰਨ ਡਈ ਆਂ।
ਕੁਛ ਨਹੀਂ ਮੈਂ ਕਰਨਾ। ਪੋਨੀ ਵੇਖੀ ਸੋਹਣੀ ਮੇਰੀ।
ਹਾਏ ਰੱਬਾ, ਪੋਨੀ ਤੇ ਸੋਹਣੀ ਆ। ਤੇ ਰੁਪਿੰਦਰ, ਤੈਨੂੰ ਨਹੀਂ ਪਤਾ ਬਾਹਰ ਕਿੰਨੇ ਕੰਮ ਕਰਨ ਵਾਲੇ ਆ, ਤੂੰ ਇੱਥੇ ਬੈਠੀ ਆਂ। ਮੈਨੂੰ ਲੱਗਦਾ ਵਾ ਵੀ ਤੂੰ ਏਦਾਂ ਨਹੀਂ ਸੁਧਰਨਾ ਹੈਗਾ। ਕੀਤਾ ਵਾ ਮੈਂ ਮੰਮੀ ਤੇਰੀ ਨੂੰ ਫੋਨ, ਆਪੇ ਆ ਕੇ ਤੇ ਤੈਨੂੰ ਖੜਦੀ ਆ, ਫੇਰ ਤੈਨੂੰ ਪਤਾ ਲੱਗਣਾ ਵਾ।
ਦੀਦੀ, ਮੈਂ ਤਾਂ ਅੱਗੇ ਕੱਲ ਦੀ ਉਡੀਕਣ ਦੀ ਆ। ਮੈਂ ਤਾਂ ਤਾਂ ਹੀ ਐਵੇਂ ਪੋਨੀ ਪਾਨੀ ਕੀਤੀ ਆ ਵੀ ਗਾਂਹ ਆਵੇਗਾ, ਤੇ ਹਲੇ ਤੱਕ ਆਈ ਨਹੀਂ ਆ ਤੇ।
ਹਾਏ ਹਾਏ ਰੁਪਿੰਦਰ, ਤੈਨੂੰ ਮਾਸਾ ਡਰ ਨਹੀਂ ਹੈਗਾ ਵੀ ਮੈਨੂੰ ਕਿਹੜੀ ਗੱਲੋਂ ਇਹ ਘੱਲਣ ਡਏ? ਤੈਨੂੰ ਫੇਰ ਨਹੀਂ ਲੱਗਦੀ ਮਾੜੀ ਮੋਟੀ?
ਤੇ ਦੀਦੀ, ਮੈਂ ਆਪਣੇ ਪੇਕੇ ਜਾਣਾ ਵਾ ਤੇ ਦੱਸ ਤੁਹਾਨੂੰ ਕਿੰਨਾ ਚਾਅ ਆਪਣੇ ਪੇਕੇ ਆਉਂਦਾ ਏ ਨਾ, ਤੇ ਮੈਂ ਨੀ ਜਾ ਸਕਦੀ?
ਕਿਉਂ ਨਹੀਂ ਤੇਰੇ ਦਿਮਾਗ 'ਚ ਆਉਂਦਾ? ਹਾਏ, ਜਿੱਦਾਂ ਮੈਂ ਆਈ ਆ ਨਾ ਉਹ ਮੈਨੂੰ ਪਤਾ ਵਾ, ਤੇ ਤੈਨੂੰ ਕਿਉਂ ਘੱਲਣ ਡਏ ਆ ਵੀ ਤੂੰ ਕਿਸੇ ਦੀ ਮੰਨਦੀ ਨੀ ਗੀ, ਗੁੱਸੇ ਨਾਲ ਘੱਲਣ ਡਏ ਆ ਤੈਨੂੰ।
ਤੇ ਫਿਰ ਕੀ ਆ, ਮੈਂ ਵੀ ਪਿੰਡ ਹੀ ਜਾਣਾ ਵਾ। ਮੈਂ ਤਾਂ ਸਗੋਂ ਇਹ ਕਹਿਣ ਦੀ ਆ ਵੀ ਮੈਂ ਵੀ ਜਾ ਕੇ ਤੇ ਆਪਣੀਆਂ ਮੱਝਾਂ ਮੁੱਝਾਂ ਵੇਖਾਂ ਕਿਤੇ। ਮੈਂ ਤਾਂ ਮਿਲੀਆਂ ਨੂੰ ਕਿਤੇ ਕਿੰਨਾ ਚਿਰ ਹੋ ਗਿਆ ਵਾ, ਤੇ ਮੈਂ ਵੇਖਣ ਦੀ ਹਾਂ ਕਿਤੇ ਲਿੱਸੀਆਂ ਨਾ ਹੋ ਗਈਆਂ ਹੁਣ ਵਿਚਾਰੀਆਂ।
ਤੇ ਉਹਨਾਂ ਨੂੰ ਨਾਲ ਲੈ ਆਉਣਾ ਸੀ, ਨਹੀਂ ਜੀ ਲੱਗਣ ਡਿਆ ਉਹਨਾਂ ਤੋਂ ਬਗੈਰ ਤੇ।
ਨਾਲ ਫਿਰ ਕਿੱਦਾਂ ਲੈ ਆਉਣੀ ਉਦੋਂ ਫਿਰ ਤੁਹਾਨੂੰ ਪਤਾ ਹੀ ਆ, ਫਿਰ ਆਉਣ ਦਿੰਦੇ ਨਾਲ? ਜੇ ਕਿਤੇ ਆਉਣ ਦਿੰਦੇ ਤਾਂ ਮੈਂ ਨਾਲ ਹੀ ਲੈ ਆਉਣੀ, ਮੈਂ ਤਾਂ ਛੱਡ ਕੇ ਹੀ ਨਹੀਂ ਆਉਣੀ। ਵੇਖ ਲਓ ਬਾਕੀ ਤੁਸੀਂ ਆਪਣੀ ਸਲਾਹ ਕਰਕੇ, ਜੇ ਤੇ ਤੁਹਾਨੂੰ ਚਾਹੀਦੀਆਂ ਵਾ ਇੱਥੇ ਤੇ ਫਿਰ ਉਹ ਹਾਥੀ ਜੇ ਕਰ ਲਾਂਗੇ ਵੱਡੇ ਜੇ ਦੋ, ਉਹ ਤੇ ਲੱਦ ਕੇ ਤੇ ਲੈ ਆਵਾਂਗੇ, ਤੇ ਚੰਗਾ ਸਗੋਂ ਨਾਲੇ ਮੇਰਾ ਜੀ ਲੱਗਾ ਰਹੂਗਾ। ਮੇਰਾ ਤਾਂ ਧਿਆਨ ਹੀ ਉਹਨਾਂ 'ਚ ਰਹਿੰਦਾ, ਤੁਹਾਨੂੰ ਮੈਂ ਕੀ ਦੱਸਾਂ।
ਹਾਏ ਮੈਂ ਮਰ ਜਾ, ਕੀ ਕਰੀਏ ਅਸੀਂ, ਮੈਨੂੰ ਤੇ ਕੋਈ ਸਮਝ ਨਹੀਂ ਲੱਗਦੀ ਰੁਪਿੰਦਰ।
ਮੈਂ ਤਾਂ ਉਡੀਕਾਂ ਦੀ ਮੰਮੀ ਨੂੰ ਵੀ ਗਾਂਹ ਆ ਜਾ, ਜੇ ਮੈਨੂੰ ਖੜਨਾ ਵਾ ਤੇ ਗਾਂਹ ਲੈ ਜਾ ਗਾਂਹ ਆ ਕੇ। ਮੈਂ ਤੇ ਉਹ ਬੈਗ ਵੀ ਪਾ ਕੇ ਰੱਖਿਆ ਇਸੇ ਕਰਕੇ, ਮੈਂ ਕਿਹਾ ਗਾਂਹ ਰਹਿ ਆਊਂ ਚਾਰ ਦਿਨ ਗਾਂਹ।
ਬੈਗ ਵੀ ਪੈਕ ਕਰ ਲਿਆ?
ਹੋਰ ਮੈਂ ਸੋ ਸੁਣ ਲਿਆ ਸੀ ਤੁਹਾਨੂੰ ਗੱਲਾਂ ਕਰਦੇ ਜਦੋਂ ਫੋਨ ਕੀਤਾ।
ਤੇ ਤੂੰ ਏਦਾਂ ਕਰ ਫਿਰ, ਮੰਮੀ ਨੇ ਕੀ ਪਤਾ ਆਉਣਾ ਵਾ ਕਿ ਨਹੀਂ ਆਉਣਾ, ਤੇ ਮੈਂ ਲਵਲੀ ਨੂੰ ਕਹਿੰਨੀ ਆ ਤੇ ਆਪੇ ਤੈਨੂੰ ਛੱਡ ਆਉਂਦਾ, ਤੇ ਜਦੋਂ ਐਨ ਤੇਰਾ ਚਾਅ ਲੱਥ ਜੂਗਾ ਨਾ ਤੇ ਉਦੋਂ ਫਿਰ ਦੱਸਦੀ ਸਾਨੂੰ, ਤੇ ਫਿਰ ਤੈਨੂੰ ਲੈ ਆਵਾਂਗੇ।
ਕੋਈ ਨਹੀਂ, ਉਹ ਤੁਸੀਂ ਵੇਖ ਲਿਓ ਮਰਜ਼ੀ ਆਪਣੀ, ਜਦੋਂ ਲਿਆਉਣਾ ਹੋਊ ਲੈ ਆਇਓ, ਨਹੀਂ ਤੇ ਮੈਂ ਤੇ ਫਿਰ ਉੱਥੇ ਰਹਿ ਹੀ ਪੈਣਾ।
ਤੇ ਫਿਰ ਤੂੰ ਵਿਆਹ ਹੀ ਨਾ ਕਰਾਉਂਦੀ, ਉੱਥੇ ਹੀ ਰਹਿੰਦੀ।
ਮੈਂ ਤੇ ਦੀਦੀ ਕਹਿੰਦੀ ਨਹੀਂ ਵਿਆਹ ਵੱਲ, ਆਪੇ ਤੁਸੀਂ ਸਾਡੇ ਘਰ ਚਲ ਗਏ ਸੀ ਉਦੋਂ, ਨਹੀਂ ਸਾਨੂੰ ਕੁੜੀ ਬੜੀ ਸੋਹਣੀ ਲੱਗਦੀ ਆ, ਅਸੀਂ ਤੇ ਇਹੋ ਹੀ ਕੁੜੀ ਖੜਨੀ ਆ।
ਮੈਂ ਵੀ ਨਾ ਸੋਹਣ ਪੁਣਾ ਹੀ ਵੇਖ ਲਿਆ, ਅਕਲ ਤੇ ਵੇਖੀ ਨਾ ਵੀ ਹੈਗੀ ਆ ਤੈਨੂੰ ਕਿ ਨਹੀਂ ਹੈਗੀ। ਰੁਪਿੰਦਰ, ਮੈਂ ਤੈਨੂੰ ਨਾ ਪਿਆਰ ਨਾਲ ਸਮਝਾਉਣੀ ਆ, ਮੇਰੀ ਭੈਣ ਬਣ ਕੇ ਨਾ ਵੇਖ ਲਾ, ਤੂੰ ਸਮਝ ਜਾ ਹਾਂ। ਤੇ ਤੂੰ ਜਿੱਦਾਂ ਸੰਦੀਪ ਕਰਦੀ ਆ ਨਾ ਕੰਮ ਕਰ, ਉਦਾਂ ਉਹਦੇ ਵੱਲ ਵੇਖ ਵੇਖ ਕੇ ਤੇ ਕਰੀ ਜਾਇਆ ਕਰ, ਨਾ ਇਦਾਂ ਦੀਆਂ ਹਰਕਤਾਂ ਕਰਿਆ ਕਰ, ਨਹੀਂ ਚੰਗੇ ਲੱਗੀਦਾ ਹੈਗਾ, ਕੀ ਆਖਣਗੇ ਲੋਕੀ।
ਇੱਕ ਤਾਂ ਦੀਦੀ ਤੁਹਾਨੂੰ ਲੋਕਾਂ ਦਾ ਬੜਾ ਡਰ ਰਹਿੰਦਾ ਵਾ ਵੀ ਲੋਕੀ ਸਾਨੂੰ ਕੀ ਕਹਿਣਗੇ, ਲੋਕੀ ਸਾਨੂੰ ਇਦਾਂ ਕਹਿਣਗੇ। ਅਸੀਂ ਨੀ ਕਦੇ ਲੋਕਾਂ ਦੀ ਪਰਵਾਹ ਕੀਤੀ। ਜ਼ਿੰਦਗੀ ਜੀਣੀ ਆਪਣੇ ਐ ਜੀਓ, ਬੰਦਾ ਆਪਣੇ ਸਿਰ ਤੇ ਜੀਂਦਾ ਕਿ ਦੱਸ ਸਾਨੂੰ ਉਹ ਕੀ ਕਹੂਗਾ, ਤੁਹਾਨੂੰ ਉਹ ਕੀ ਕਹੂਗਾ ਐਵੇਂ।
ਰੁਪਿੰਦਰ, ਮੇਰੀ ਗੱਲ ਸੁਣ, ਵੇਖ ਤੈਨੂੰ ਕਿੰਨਾ ਸੋਹਣਾ ਘਰ ਪਰਿਵਾਰ ਮਿਲਿਆ ਵਾ, ਤੂੰ ਕਿਉਂ ਨਹੀਂ ਸਮਝਦੀ ਇਹਨਾਂ ਗੱਲਾਂ ਨੂੰ?
ਮੈਂ ਦੀਦੀ ਉਹਦਾ ਪਿੰਡ ਵੀ ਹੁੰਦੀ ਸੀ ਨਾ ਤੇ ਕਿਤੇ ਐ ਰਹਿਣਾ, ਭਾਵੇਂ ਮੈਨੂੰ ਜੋ ਮਰਜ਼ੀ ਕੋਈ ਕਵੇ ਵੀ ਚਾਹੇ ਹਵੇਲੀ ਦਾ ਕੰਮ ਕਰਦੀ ਐ, ਪੱਠੇ ਪਾਉਂਦੀ ਐ, ਇਦਾਂ ਕਰਦੀ ਐ, ਮੈਂ ਤਾਂ ਆਪਣੇ ਮਜ਼ੇ ਨਾਲ ਕੰਮ ਕਰਦੀ ਹੁੰਦੀ ਸੀ।
ਐਵੇਂ ਕਿਹਦੀਆਂ ਗੱਲਾਂ ਸੁਣੋ, ਮੈਂ ਨੀ ਕਦੀ ਕਿਸੇ ਦੀ ਗੱਲ ਸੁਣੀ ਤੇ ਨਾ ਮੈਂ ਇੱਥੇ ਸੁਣਨੀ ਆ।
ਰੁਪਿੰਦਰ, ਪੇਕਿਆਂ ਦੀ ਗੱਲ ਹੋਰ ਵਾ, ਸਹੁਰਿਆਂ ਦੀ ਹੋਰ ਵਾ।
ਹਾਂ,
ਮੈਂ ਪਿਆਰ ਨਾਲ ਸਮਝਾਉਣ ਡਈ ਆ ਤੇ ਤੂੰ ਉਹੋ ਹੀ ਗੱਲਾਂ ਕਰੀ ਜਾਨੀ ਸਗੋਂ।
ਤੇ ਚੱਲੀ ਤੇ ਹੈਗੀ ਆ। ਹੁਣ ਮੈਂ ਚੱਲ ਜਾਣਾ ਵਾ, ਜੇ ਨਾ ਮੰਮੀ ਆਈ ਤੇ ਮੈਂ ਇੱਥੋਂ ਚੜ ਜਾਣਾ ਬੱਸੇ। ਆ ਇੱਥੋਂ ਆਉਣੀ ਆ, ਕਿਹੜੀ ਬੱਸ ਉਹਨੂੰ ਕਹਿੰਦੇ, ਮੈਨੂੰ ਨਾਂ ਭੁੱਲ ਗਿਆ ਈ ਉਹ। ਉਹਨੇ ਕੰਡਕਟਰ ਨੇ ਮੈਨੂੰ ਉਤਾਰ ਦੇਣਾ ਉੱਥੇ।
ਐਦਾਂ ਹੀ ਧਾਰ ਦੇਣਾ ਉਹਨੇ ਤੈਨੂੰ।
ਤੇ ਏਦਾਂ ਹੀ ਉਤਾਰ ਦੇਣਾ, ਫਿਰ ਕੀ ਆ। ਉਹਨੇ ਮੈਂ ਕਹਿ ਦੇਣਾ ਸਾਡਾ ਆਹ ਪਿੰਡ ਵਾ ਤੇ ਉਹਨੇ ਉੱਥੇ ਮੈਨੂੰ ਲਾਹ ਦੇਣਾ ਤੇ ਗਾੜੀਆਂ ਚੱਲ ਜੂਗੀ।
ਨੀ ਭੈਣਾ, ਤੇਰੇ ਨਾਲ ਕੌਣ ਮੱਥਾ ਮਾਰੇ।
ਚੱਲ ਦੀਦੀ, ਹਾਂ ਗੱਲ ਛੱਡ। ਆਹ ਜਿਹੜੇ ਵਾਲ ਜੇ ਆ, ਇਹ ਕਿੱਦਾਂ ਕਰੀਦੇ ਆ ਸਿੱਧੇ ਜੇ? ਮੇਰੇ ਤੇ ਆ ਨਾ ਵੀ ਕਿੰਨੇ ਆ ਵੀ ਖਰਾਬ ਜੇ ਹੋਏ ਆ। ਦੱਸੀ ਹਾਂ ਮਾੜਾ ਜਿਹਾ ਕਿੰਨਾ ਕਰਦੇ ਆ ਉਹ, ਕੀ ਉਹ ਚੁੰਮਟਾ ਜਿਹਾ ਉਦਾਂ ਮੈਂ ਵੇਖਿਆ, ਉਦਾਂ ਉਹਦੇ ਨਾਲ ਕਰਦੀਆਂ ਵਾ। ਜੇ ਹੈਗਾ ਤੇ ਇੱਕ ਤਾਂ ਦੇਈ ਹਾਂ ਹੋਣਾ ਵਾ। ਘਰ ਵਾਲਾ ਤੇਰਾ ਫੌਜੀ ਆ, ਫੌਜਣਾਂ ਦੇ ਬਥੇਰੇ ਇਦਾਂ ਦੇ ਡੰਡ ਪਖੰਡ ਕਰਦੀਆਂ ਹੁੰਦੀਆਂ ਵਾ।
ਰੁਪਿੰਦਰ, ਮੈਂ ਨਹੀਂ ਕਦੀ ਇਹੋ ਜਿਹੇ ਡੰਡ ਪਖੰਡ ਕੀਤੇ। ਤੇ ਚੱਲ ਮੇਰੀ ਗੱਲ ਸੁਣ, ਜੇ ਤੇਰੀ ਰੀਝ ਵਾ ਨਾ ਤੇ ਤੇਰੇ ਵਾਲ ਸਹੀ ਕਰਾ ਦਾਂਗੇ ਅਸੀਂ, ਪਰ ਇਹ ਆ ਵੀ ਤੂੰ ਮੇਰੀ ਭੈਣ ਨਾ ਆਖੇ ਲੱਗ ਜਾ ਕਰ ਤੇ ਸਾਰੇ ਕੰਮ ਵਧੀਆ ਵਧੀਆ ਕਰਿਆ ਕਰ, ਨਾ ਕਿਸੇ ਨੂੰ ਖਿਝ ਚੜਾਇਆ ਕਰ। ਤੂੰ ਜੋ ਕਹੇਂਗੀ ਨਾ, ਅਸੀਂ ਹਰ ਇੱਕ ਰੀਝ ਤੇਰੀ ਪੂਰੀ ਕਰ ਦਾਂਗੇ। ਤੂੰ ਬਸ ਨਾ ਕੰਮ ਸਹੀ ਤਰੀਕੇ ਨਾਲ ਕਰ ਲਿਆ ਕਰ ਮੇਰੀ ਭੈਣ।
ਦੀਦੀ, ਜੇ ਤੇ ਮੇਰੇ ਵਾਲ ਕਰਾ ਕੇ ਦੇਂਗੀ ਤੇ ਫੇਰ ਹੀ ਉਹ, ਫਿਰ ਮੈਂ ਉਹ ਬੈਗ ਦੇ ਵਿੱਚੋਂ ਕੱਪੜੇ ਕੱਢ ਦਿੰਨੀ ਆ, ਤੇ ਜੇ ਤੇ ਮੰਮੀ ਲੈਣ ਆਊਗੀ ਠੀਕ, ਜੇ ਨਾ ਲੈਣ ਆਊਗੀ ਤੇ ਫਿਰ ਰਹਿਣ ਦੂੰਗੀ।
ਕੋਈ ਨਹੀਂ, ਵਾਲ ਤੇਰੇ ਕਰਾ ਦਾਂਗੇ, ਪਰ ਇਹ ਆ ਵੀ ਤੂੰ ਜਿੱਦਾਂ ਸੰਦੀਪ ਕੰਮ ਕਰਦੀ ਆ ਨਾ, ਤੂੰ ਉਹਦੇ ਵੱਲ ਵੇਖ ਵੇਖ ਕੇ ਨਾ ਉਦਾਂ ਹੀ ਕਰਿਆ ਕਰ। ਕਿਸੇ ਦਾ ਕਹਿਣਾ ਨਾ ਮੋੜਿਆ ਕਰ ਤੇ ਨਾ ਉਹ ਡੰਗਰਾਂ ਡੁੰਗਰਾਂ ਵੱਲ ਹੀ ਜਾਇਆ ਕਰ ਤੂੰ।
ਨਾਲੇ ਮੈਨੂੰ ਦਵਾ ਗੋਲੀ ਇੱਕ ਅੱਧੀ ਲੈ ਲਈ ਜ਼ੁਕਾਮ ਦੀ, ਮੈਂ ਤਾਂ ਜ਼ੁਕਾਮ ਹੀ ਨਹੀਂ ਹਟਣ ਡਿਆ।
ਤੇ ਮੈਂ ਤਾਂ ਤੈਨੂੰ ਉਦਣ ਦੀ ਕਹਿਣ ਡਈ ਤੇ ਤੂੰ ਕਹਿੰਦੀ ਸੀ ਵੀ ਕੜਾਹ ਖਾ ਕੇ ਠੀਕ ਹੋ ਜਾਣਾ। ਤੂੰ ਮੰਨਦੀ ਆ ਕਿਸੇ ਦੀ ਗੱਲ?
ਕੜਾਹ ਦਾ ਤੇ ਅਸਰ ਹੀ ਨਹੀਂ ਕੋਈ। ਉਹ ਕੜਾਹ ਤੇ ਮੇਰਾ ਨਜ਼ਰ ਆਤਾ ਇਹਨਾਂ ਨੇ ਉਸੇ ਵੇਲੇ, ਏਦਾਂ ਵੇਂਦੀਆਂ ਏਦਾਂ ਕਰ ਕਰ ਆ ਦੋਵੇਂ ਨਹੁੰ ਸੱਸ ਬੈਠੀਆਂ ਜਿਹੜੀਆਂ ਬਾਹਰ।
ਚੱਲ ਕੋਈ ਨਹੀਂ, ਇਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ, ਤੇਰੇ ਤੋਂ ਵੱਡੀਆਂ ਵਾ, ਇਦਾਂ ਨਹੀਂ ਬੋਲੀਦਾ ਹੋਈਦਾ।
ਹਾਂ ਨੀ ਦੀਦੀ, ਫਿਰ ਗੁੱਸਾ ਚੜਦਾ ਵਾ ਵੀ ਏਦਾਂ ਕਰ ਕਰ ਵੇਂਦੀਆਂ, ਏਦਾਂ ਅੱਖਾਂ ਜਿਹੀਆਂ ਕੱਢਦੀਆਂ। ਸੁਣਦੀਆਂ ਨਾ ਹੋਣ ਕਿਤੇ ਹੈਗੇ ਵੀ ਦੋਵੇਂ ਇੱਕੋ ਜਿਹੀਆਂ। ਉਦਾਂ ਮੈਂ ਕਹਿੰਨੀ ਆ, ਤੇਰੇ ਨਾਲ ਹੀ ਗੱਲ ਕਰਨ ਲੱਗੀ, ਦੱਸੀ ਨਾ ਉਹਨਾਂ ਨੂੰ। ਮੈਂ ਤਾਂ ਕਹਿੰਨੀ ਆ ਦੋਵਾਂ ਚੋਂ ਕਿਤੇ ਇੱਕ ਅੱਧੀ
ਕੀ ਇਦਾਂ ਇਦਾਂ?
ਤੇਰੀ ਸੱਸ ਵਾਂਗੂ ਤਾਂ ਚੱਲ ਜਾਣਾ।
ਹਾਏ ਹਾਏ ਰੁਪਿੰਦਰ, ਫੇਰ ਤੇਰੀਆਂ ਉਹੀ ਗੱਲਾਂ ਰਹੀਆਂ। ਇਦਾਂ ਨਹੀਂ ਕਹੀਦਾ ਹੋਈਦਾ। ਹੁਣ ਮੇਰੀ ਸੱਸ ਗਈ ਹੈ ਨਾ ਤੇ ਮੈਨੂੰ ਪੁੱਛ ਕੇ ਵੇਖ ਮੈਂ ਕਿੰਨੀ ਔਖੀ ਆ। ਜੇ ਉਹ ਹੈਗੀ ਸੀ ਨਾ ਤੇ ਮੈਂ ਉੱਥੇ ਬੈਠੀ ਸੀ ਨਾ, ਹੁਣ ਮੈਨੂੰ ਇੱਥੇ ਆਉਣਾ ਪੈ ਗਿਆ ਨਾ। ਤੇ ਕਿਉਂ ਇਦਾਂ ਦੀਆਂ ਗੱਲਾਂ ਕਰਦੀ? ਜੇ ਉਹਨਾਂ ਨੂੰ ਪਤਾ ਲੱਗੂਗਾ ਤੇ ਕੀ ਆਖਣਗੀਆਂ ਵੀ ਇਹ ਸਾਨੂੰ ਮਾਰਨਾ ਹੀ ਚਾਹੁੰਦੀ ਆ ਬਸ। ਇਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੋਈਦੀਆਂ।
ਚੱਲ ਦੀਦੀ, ਏਦਾਂ ਕਰ, ਵੇਖ ਲੈ ਕੋਈ ਕੰਮ ਕੁੰਮ ਜੇ ਕੋਈ ਕਰਨਾ ਤੇ ਮੈਂ ਕੱਪੜੇ ਕੱਢਦਾ ਫਿਰ ਬੈਗ ਦੇ ਵਿੱਚ।
ਚੱਲ ਕੱਢ ਲਾ ਤੇ ਰੱਖ ਲਾ ਤੇ ਆ ਜਾ ਬਾਹਰ, ਵੇਖ ਲਈਏ ਕੋਈ ਕੰਮ ਕਰ।
ਲੈ ਹਿੰਦਾ ਤੁਰਿਆ ਆਉਣ ਡਿਆ ਵਾ।
ਚਾਚੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਹੋਰ ਸੁਣਾ ਕੀ ਹਾਲ ਵਾ?
ਠੀਕ ਆ, ਹੋਰ ਸੁਣਾ ਤੂੰ ਸਿਹਤ ਦੀ?
ਠੀਕ ਹੋ, ਆਪਣਾ ਵੀ ਸੁਣਾ।
ਮੌਜਾਂ ਲੱਗੀਆਂ ਵਾ, ਦੋ ਦੋ ਨੌਵਾਂ ਹੁਣ ਵਿਹਲੇ ਬੈਠੇ ਹੋ।
ਹੋਰ ਨੋਹਾਂ ਕੰਮ ਕਰਦੀਆਂ ਨੇ ਆਪਣੇ, ਪਾਉਂਦੀਆਂ ਨੇ, ਖਾਂਦੀਆਂ ਨੇ।
ਚੰਗਾ ਸੇਵਾ ਪਾਣੀ ਕਰਦੀਆਂ ਵਾ?
ਬੜਾ, ਜਿੱਦਾਂ ਦੀਆਂ ਨੋਹਾਂ ਮੇਰੀਆਂ, ਮਹਾਰਾਜ ਹਰ ਇੱਕ ਨੂੰ ਦਵੇ ਇਹੋ ਜਿਹੀਆਂ ਨੋਹਾਂ।
ਆਹੋ ਚਲੋ ਵਧੀਆ ਗੱਲ ਆ।
ਆਹ
ਚੱਲ ਵਧੀਆ ਵਾ ਚਾਚੀ, ਇਹ ਆ ਵੀ ਕੰਮ ਕਾਰ ਕਰਦੀਆਂ ਵਾ ਤੇ ਬਾਹਰ ਸੋਭਾ ਵੀ ਤੇ ਉਹਨਾਂ ਦੀ ਆ।
ਆਹ ਤੇ ਕਰਦੀਆਂ ਵਾ ਤੇ ਤਾਂ ਹੀ ਆ, ਮੈਨੂੰ ਤਾਂ ਹੁਣ ਕੋਈ ਫਿਕਰ ਫਾਕਾ ਨਹੀਂ ਆ। ਦੋਵੇਂ ਲਈ ਫਿਰਦੀਆਂ ਨੇ ਕੰਮ ਬੜਾ ਵਧੀਆ ਆਪਣਾ। ਜੇ ਜਿੰਨਾ ਕਰ ਲੈਣ ਕਰ ਲੈਣ, ਨਹੀਂ ਕਰ ਲੈਣ ਲੰਮੇ ਲੁੰਮੇ ਪੈ ਜਾਂਦੀਆਂ ਘੜੀ ਜਾ ਕੇ।
ਆਹੋ। ਆਹੋ ਚੱਲ ਤਾਂ ਹੀ ਫਿਰ ਬੰਦਾ ਵਿਹਲਾ ਬਹਿੰਦਾ, ਉੱਦਾਂ ਤੇ ਕਦੀ ਕੋਈ ਕੰਮ ਕਰ ਲਾ ਤੇ ਕਦੀ ਕੋਈ ਕਰਦਿਆਂ ਵੇਖੀਦਾ ਏ ਤੁਹਾਨੂੰ।
ਆਹ ਆਹ ਬਥੇਰਾ ਕਰ ਕਰਕੇ ਵੇਖ ਲਿਆ ਵਾ, ਉਮਰ ਹੀ ਲੰਘ ਗਈ ਕੰਮ ਕਰਦਿਆਂ, ਤੇ ਚੱਲ ਹੁਣ ਤੇ ਸੁੱਖ ਮਿਲਿਆ ਮਾੜਾ ਮੋਟਾ।
ਨਹੀਂ ਬੜਾ ਕੁ ਹੁਣ ਉਹਨਾਂ ਦੀ ਵਾਰੀ ਆ ਕਰਨ ਦੀ ਕ।
ਨਾ ਬਸ।
ਚਾਚੀ ਵੱਡੀ ਨੂੰਹ ਤੇ ਘੱਟ ਹੀ ਬਾਹਰ ਨਿਕਲਦੀ ਰਹੀ ਆ, ਨਿੱਕੀ ਨੂੰਹ ਤੇ ਵਾਹਵਾ ਸਚਿਆਰੀ ਲੱਗਦੀ ਆ ਕੰਮ ਕਰਦੀ, ਉੱਦਾਂ ਸਾਰਾ ਕੰਮ ਕਾਰ ਕਰੀ ਫਿਰਦੀ ਆ ਹੈਂ।
ਕੰਮ ਨੂੰ ਬੜੀ ਤੇਜ਼ ਵਾ, ਮੈਂ ਸਾਰਾ ਕੰਮ ਲਈ ਫਿਰਦੀ ਆ, ਤੇ ਮੈਂ ਤਾਂ ਹੀ ਮੰਜੇ ਤੇ ਬਹਿ ਬਹਿ ਰਹਿੰਦੀ ਆ, ਇੱਥੇ ਮਿਲ ਜਾਂਦਾ ਸਭ ਕੁਝ, ਰੋਟੀ ਵੀ ਤੇ ਚਾਹ ਵੀ।
ਆਹੋ ਚਲੋ ਚੰਗੀ ਗੱਲ ਹੀ ਆ।
ਆਹ
ਜੇ
ਚੱਲ ਰਲ ਮਿਲ ਕੇ ਕਰ ਲੈਂਦੀਆਂ ਨੇ ਦੋਵੇਂ, ਬੜਾ ਵਧੀਆ।
ਆ ਕਰਦੀਆਂ ਤੇ ਸੋਭਾ ਕਾਂਡੇ ਆ ਤੁਸੀਂ ਵੀ।
ਆਹੋ।
ਉੱਦਾਂ ਚਾਚੀ ਤੈਨੂੰ ਵੀ ਬੈਠੀ ਨੂੰ ਵੇਖਿਆ ਹੀ ਖਾਂਦਿਆਂ, ਲੋਕਾਂ ਘਰ ਦੇ ਭਾਂਡੇ ਹੀ ਖੜਕਦੇ ਵੇਖੀਦੇ ਹੀ ਆ।
ਨਹੀਂ ਪੁੱਤ, ਬਹੁਤ ਚੰਗੀਆਂ ਨੋਹਾਂ ਮੇਰੀਆਂ।
ਚਲੋ ਮਹਾਰਾਜ ਦੀ ਕਿਰਪਾ ਹੀ ਚਾਹੀਦੀ ਹੈ।
ਆਹ।
ਚਾਚੀ ਲਵਲੀ ਤੇ ਦਲਜੀਤ ਕਿੱਥੇ ਗਏ ਆ?
ਉਹ ਫਿਰ ਹਵੇਲੀ ਚਲ ਗਈ ਉਹ, ਆਂਦੇ ਚੱਲ ਕੰਮ ਆ ਥੋੜਾ ਜਿਹਾ ਕਰ ਆਈਏ, ਪੱਠੇ ਪੁੱਠੇ ਪਾ ਆਈਏ ਉਹਨਾਂ ਨੂੰ।
ਅੱਛਾ ਅੱਛਾ, ਚੱਲ ਵਧੀਆ ਵਾ, ਬੀਬੇ ਆ ਮੁੰਡੇ ਵਾਹਵਾ ਕੰਮ ਕਰਦੇ ਆ।
ਆਹ। ਆਹੋ।
ਚਾਚੀ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ ਕਿ ਕੱਲ੍ਹ ਲਵਲੀ ਦੀ ਘਰ ਦੀ ਬਾਹਰ ਰੇਹੜੀ ਲੈ ਕੇ ਗਈ ਸੀ। ਲੋਕਾਂ ਕੋਲ ਸੁਣਿਆ ਸੀ ਮੈਂ ਕੱਲ੍ਹ ਵੀ ਰੇਹੜੀ ਲੈ ਕੇ ਬਾਹਰ ਡਈ ਫਿਰਨ। ਉੱਦਾਂ ਮੈਂ ਤਾਂ ਨਹੀਂ ਵੇਖੀ, ਲੋਕਾਂ ਕੋਲ ਹੀ ਸੁਣਿਆ ਮੈਂ। ਚਲੋ ਹੱਥਾਂ ਦੀ ਸਚਿਆਰੀ ਆ, ਬਾਹਰ ਦਾ ਵੀ ਕੰਮ ਕਾਰ ਕਰਾ ਲੈਂਦੀ ਆ, ਕਰਦੀ ਰਹੀ ਉਹ ਪਿੰਡ ਦੇ ਕਰਾਉਂਦੀ ਆ।
ਅੱਛਾ, ਵੀ ਕਿਹੜੇ ਲੋਕੀ ਗੱਲਾਂ ਕਰਦੇ ਸੀ? ਤੂੰ ਮੈਨੂੰ ਨਾਂ ਤੇ ਦੱਸ ਉਹਦਾ ਇੱਕ ਵਾਰੀ, ਮੈਂ ਉਹਨੂੰ ਆਪੇ ਪੁੱਛ ਲੂੰਗੀ ਜਾ ਕੇ। ਨਹੀਂ ਮੇਰੀ ਨੂੰਹ ਨੂੰ ਕਿੱਥੋਂ ਵੇਖ ਲਿਆ ਬਾਹਰ, ਉਹ ਤੇ ਕਦੇ ਘਰੋਂ ਨੀ ਬਾਹਰ ਨਿਕਲੀ ਉਹ।
ਚਾਚੀ ਗੱਲਾਂ ਕਿਤੇ ਬਗਾਨਿਆਂ ਨੇ ਕਰਨੀਆਂ ਵਾ, ਆਪਣੇ ਹੀ ਡੇ ਸੀ ਮੋੜ ਤੇ ਕਰਨ ਆ ਸੱਤੇ ਹੁਣੀ।
ਹੈ ਨਹੀਂ ਸੱਤੇ ਹੋਣੀ ਕਰਨ ਦੇ ਤੇ ਮੇਰੇ ਸਾਹਮਣੇ ਆਣ ਕੇ ਕਰ ਕਰਦੇ ਸੀ ਜਿਹੜੀ ਕਰਨ ਵਾਲੀ।
ਉਹ ਉਹੋ ਹੀ ਕਹਿਣ ਡੇ ਵੀ ਕੱਲ੍ਹ ਨਾ ਲਵਲੀ ਦੀ ਘਰ ਦੀ ਰੇਹੜੀ ਲਈ ਫਿਰਦੀ ਸੀ ਬਾਹਰ।
ਵੀ ਉਹਨਾਂ ਨੂੰ ਭੁਲੇਖਾ ਲੱਗਾ ਹੋਣਾ ਕਿਤੇ।
ਨਹੀਂ ਉਹ ਤੇ ਲਵਲੀ ਦੇ ਲਵਲੀ ਦਾ ਹੀ ਨਾਂ ਲੈਣ ਡੇ ਸੀ।
ਐਵੇਂ ਕਰਦੇ ਹੋਣੇ ਆ, ਲਵਲੀ ਤੇ ਉਹ ਤੇ ਘਰੋਂ ਨਹੀਂ ਗਈ ਇਕੱਲੀ ਕਦੀ, ਉਹ ਵੀ ਤੱਕ ਵੀ ਨਹੀਂ ਗਈ ਏ।
ਤਾਂ ਹੀ ਮੈਂ ਵੀ ਮੈਂ ਚੱਲ ਚਾਚੀ ਕੋਲ ਪਤਾ ਕਰਕੇ ਆਉਣਾ। ਚਾਚੀ ਮੈਨੂੰ ਤੇ ਧਰਤੀ ਵੇਲ ਨਾ ਦਵੇ ਜੋ ਜਾਗੇ ਹੋਣਾ ਮੇਰੇ ਲਾਗੇ ਨਾਂ ਲਿਆ ਵੀ ਲਵਲੀ ਦੀ ਘਰ ਦੀ ਗਈ ਪੱਠੇ ਲੈਣ। ਮੈਂ ਤੇ ਉਹਨਾਂ ਨੂੰ ਗਾੜੀਆਂ ਕਿਹਾ ਵੀ ਦੋ ਮੁੰਡੇ ਆ ਪੱਠੇ ਲਿਆਉਣ ਵਾਲੇ, ਉਹ ਕਿੱਦਾਂ ਬਾਹਰ ਚਲ ਗਈ ਆ, ਤੁਸੀਂ ਝੂਠ ਮਾਰਦੇ ਹੋ। ਉਹ ਕਹਿੰਦੇ ਜਾ ਕੇ ਪਤਾ ਕਰ ਲਈ ਹਾਂ ਭਲਾ ਝੂਠ ਵਾ।
ਵੀ ਐਵੇਂ ਨਾ ਲੋਕੀ ਕਵਾਵਾਂ ਡਾਉਂਦੇ ਆ, ਐਵੇਂ ਕਿਸੇ ਦੀਆਂ ਗੱਲਾਂ 'ਚ ਨਹੀਂ ਆਈਦਾ ਹੁੰਦਾ, ਆਪਣੇ ਰਮਾਨ ਨਾਲ ਰਹੀਦਾ ਹੁੰਦਾ ਵਾ। ਸੰਦੀਪ ਨੀ ਚਾਹ ਬਣਾਓ ਘੁੱਟ, ਮੁੰਡਾ ਆਇਆ ਘਰ।
ਉਹ ਚਾਚੀ, ਚਾਹ ਦੀ ਕੀ ਲੋੜ ਸੀ? ਮੈਂ ਵੀ ਧਾਰਾਂ ਕੱਢਣੀਆਂ ਜਾ ਕੇ, ਸ਼ਾਮਾਂ ਪੈ ਗਈਆਂ ਵਾਂ।
ਚੱਲ ਕੋਈ ਗੱਲ ਨਹੀਂ ਪੁੱਤ, ਚਾਹ ਹੀ ਆ ਘੁੱਟ, ਫਿਰ ਕੀ ਆ।
ਭਾਜੀ, ਹਿੰਦਾ ਕਿੱਧਰ ਬੈਠਾ ਵਾ?
ਇਹਨੂੰ ਚਾਹ ਪਿਆਉਂਦੇ ਨੂੰ ਘਰ ਬਿਠਾ ਕੇ ਇਹਨੂੰ। ਉਹ ਚਲਾ ਵੇਖੀਏ ਸਹੀ।
ਉਹ ਮੇਰੀ ਗੱਲ ਸੁਣ, ਇਹਨੂੰ ਕਿੱਧਰ ਚਾਹ ਫੜਾਈ ਆ ਤੁਸੀਂ?
ਵੀ ਐਵੇਂ ਭੁੱਲਾ ਭਲਾਇਆ ਵਿਚਾਰਾ ਆ ਗਿਆ ਤੇ ਫੜਾਤੀ ਚਾਹ ਘੁੱਟ ਉਹਨੂੰ, ਚਾਹ ਬਣ ਕੇ।
ਚਾਹ ਕੰਮ ਹੀ ਕੋਈ।
ਬਸ ਉਦਾਂ ਹੀ ਮੈਂ ਕਿਹਾ ਚਾਚੀ ਦਾ ਹਾਲ ਚਾਲ ਪੁੱਛਵਾਂ।
ਉਹ ਚਾਚੀ ਠੀਕ ਵਾ, ਤੂੰ ਆਪਣਾ ਕੰਮ ਕਰ ਜਾ ਕੇ।
ਲਵਲੀ, ਉਹ ਘਰ ਆਇਆ ਵਾ, ਇਸ ਤਰ੍ਹਾਂ ਨਹੀਂ ਬੋਲੀਦਾ ਹੁੰਦਾ ਘਰ ਆਇਆਂ ਨੂੰ।
ਉਹ ਮਾਤਾ, ਇਹ ਚੁਗਲਖੋਰ ਵਾ, ਮੈਨੂੰ ਪਤਾ ਕਿਹੜੇ ਕੰਮ ਆਇਆ ਵਾ ਇਹ।
ਕੋਈ ਗੱਲ ਤੇ ਉਹਨੇ ਮੇਰੇ ਨਾਲ ਕੀਤੀ ਨਹੀਂ ਕੋਈ ਵੀ ਆਣ ਕੇ ਉਦੋਂ ਦੀ ਇਹਦੇ।
ਗੱਲ ਨਹੀਂ ਤੇਰੇ ਨਾਲ ਕੀਤੀ, ਤੂੰ ਐਵੇਂ ਜਾਣ ਕੇ ਕੁਰਸੀ ਤੇ ਭਾਲਿਆ ਵਾ ਇਹਨੂੰ।
ਉਹ ਲਵਲੀ, ਚੁੱਪ ਕਰ ਯਾਰ।
ਜਿਹੜੇ ਸੱਤ ਬਗਾਨਾ ਆਏ ਉਹਨੂੰ ਵੀ ਭਾਲੀਦਾ ਹੁੰਦਾ ਵੀ ਬਹਿ ਜਾ ਇੱਥੇ।
ਉਹ ਤੂੰ ਚਾਹ ਪੀ ਤੇ ਜਾ ਤੁਰਦਾ ਹੋ।
ਏਦਾਂ ਨਹੀਂ ਬੋਲੀਦਾ ਹੁੰਦਾ ਕਿਸੇ ਨੂੰ ਘਰ ਆਏ ਨੂੰ, ਜਿੱਦਾਂ ਤੂੰ ਬੋਲਣ ਡਿਆ।
ਭਰਾ, ਠੰਡਾ ਹੋ ਠੰਡਾ। ਜੇ ਤੇਰੇ ਘਰ ਆ ਹੀ ਗਏ ਆ ਤੇ ਤੂੰ ਬਾਹਰ ਵੀ ਇਦਾਂ ਹੀ ਬੋਲਣਾ, ਘਰ ਆਏ ਨੂੰ ਵੀ ਇਦਾਂ ਹੀ ਬੋਲਣਾ।
ਤੂੰ ਕਰਨ ਕੀ ਆਇਆ, ਮੈਨੂੰ ਇਹ ਦੱਸ ਪਹਿਲਾਂ।
ਮੈਂ ਤੇ ਚਾਚੀ ਨੂੰ ਵੇਖਿਆ ਬੈਠੀ ਨੂੰ ਤੇ ਮੈਂ ਕਿਹਾ ਚੱਲ ਹਾਲ ਚਾਲ ਪੁੱਛ ਆਉਣਾ ਚਾਚੀ ਦਾ।
ਵੀ ਕੋਈ ਗੱਲ ਨਹੀਂ, ਜੇ ਆ ਗਿਆ ਵਾ ਤੇ ਕੋਈ ਗੱਲ ਨੀ ਗਾ।
ਉਹ ਮਾਤਾ, ਇਹ ਬੰਦਾ ਥੋੜਾ ਵਾ, ਇਹਦੇ ਚੁਗਲਖੋਰ ਵਾ। ਇੱਧਰ ਦੀ ਗੱਲ ਉੱਧਰ ਲਾਤੀ ਤੇ ਉੱਧਰ ਦੀ ਇੱਧਰ ਦੱਸਤੀ।
ਵੀ ਇੱਧਰ ਤੇ ਕੋਈ ਗੱਲ ਨਹੀਂ ਕੀਤੀ ਨਾ ਘਰ ਆਣ ਕੇ ਉਹਨੇ।
ਉਹ ਤੈਨੂੰ ਨਹੀਂਗਾ ਪਤਾ ਇਹਦਾ ਚੰਗਾ।
ਏਦਾਂ ਨਹੀਂ ਬੋਲੀਦਾ ਹੁੰਦਾ।
ਉਹ ਲਵਲੀ, ਠੰਡੇ ਰਹੀਦਾ ਵੀ ਦਾ।
ਉਹ ਤੁਸੀਂ ਭਾਜੀ ਇਹਨੂੰ ਕਹੋ ਵੀ ਚੱਲ ਜਾ ਇੱਥੋਂ।
ਉਹ ਯਾਰ, ਚਾਹ ਤੇ ਪੀ ਲੈਂਦੇ ਉਹਨੂੰ ਹੁਣ, ਜੇ ਆਈ ਆ ਘਰ ਤੇ।
ਵੀ ਘਰ ਸੱਤ ਬਗਾਨਾ ਆਏ ਤੇ ਉਹਨੂੰ ਵੀ ਭਾਲੀਦਾ ਵਾ, ਇਸ ਤਰ੍ਹਾਂ ਨਹੀਂ ਬੋਲੀਦਾ ਹੁੰਦਾ ਅਗਲੇ ਦੇ ਨਾਲ।
ਤੂੰ ਪਤਾ ਨੀ ਕਿਹੜੀ ਗੱਲੋਂ ਗਰਮ ਹੋਈ ਜਾਣ ਡਿਆ ਵਾਂ।
ਉਹ ਭਰਾ, ਪਈ ਉਹ ਤੁਹਾਡੀ ਚਾਹ। ਤੁਸੀਂ ਤੇ ਗਰਮੀ ਬੜੇ ਹੋਣ ਡੇ, ਤੁਹਾਡੇ ਘਰ ਆ ਹੀ ਗਏ ਆ ਤੇ।
ਉਹ ਤੈਨੂੰ ਕਹਿਣ ਕੌਣ ਡਿਆ ਵਾ ਵੀ ਪੀ? ਮੈਂ ਤਾਂ ਕਹਿਣ ਡਿਆ ਵੀ ਚੱਲ ਜਾ ਇੱਥੋਂ।
ਤੂੰ ਕੁਝ ਜ਼ਿਆਦਾ ਹੀ ਗਰਮ ਹੋਣਾ ਬਾਹਰ ਵੀ ਤੇ ਘਰੇ ਵੀ।
ਚੱਲ ਹਿੰਦੇ ਦਾ ਸੁਭਾਅ ਹੀ ਏਦਾਂ ਦਾ, ਚੁੱਪ ਕਰ ਤੂੰ।
ਪਰ ਚਾਚੀ ਜਿੱਥੇ ਮਿਲੇ ਉੱਥੇ ਇਦਾਂ ਕਰਦਾ ਏ।
ਚੱਲ ਕੋਈ ਗੱਲ ਨਹੀਂ।
ਆਪਾਂ ਨੇ ਕਿਹਾ ਵੀ ਚੱਲ ਚਾਚੀ ਦਾ ਪਤਾ ਲੈ ਆਉਂਦੇ, ਮੈਂ ਤੇ ਤਾਂ ਆਇਆ।
ਛੋਟਾ ਭਰਾ ਤੁਹਾਡਾ ਨੂੰ ਨਹੀਂ ਪਤਾ ਲੱਗਦਾ ਅਜੇ।
ਓਏ ਛੋਟਾ ਭਰਾ ਵਾ ਇਹ ਇੱਥੇ। ਦਲਜੀਤ, ਇਹਨੂੰ ਸਮਝਾ ਲਾ, ਬੋਲਣ ਦਾ ਨਹੀਂ ਇਹਨੂੰ ਪਤਾ, ਜਿੱਥੇ ਨਹੀਂ ਉੱਥੇ ਇਦਾਂ ਹੀ ਬੋਲਦਾ ਏ। ਹੋਰ ਕਿਹਨਾਂ ਨੂੰ ਕਿਹਾ ਬੋਲ ਕੇ ਦੱਸੀ, ਫਿਰ ਉਹ ਚੰਗੀ ਤਰ੍ਹਾਂ ਪੱਠੇ ਪਾਉਣਗੇ ਇਹਨੂੰ।
ਉਹ ਹੋਰ ਤੇ ਮੈਨੂੰ ਕਿਸੇ ਦਾ ਪਤਾ ਨਹੀਂ ਆ, ਤੈਨੂੰ ਮੈਂ ਪੱਠੇ ਪਾ ਦੇਣੇ, ਤੈਨੂੰ ਮੈਂ ਦੱਸਾਂ ਚੰਗੀ ਤਰ੍ਹਾਂ ਹੀ।
ਉਹ ਲਵਲੀ, ਠੰਡਾ ਰਹਿ ਯਾਰ, ਉਹੀ ਗੱਲ ਬਾਰ-ਬਾਰ।
ਉਹ ਮੈਂ ਤੈਨੂੰ ਕਹਿਣ ਡਿਆ ਵਾਂ ਵੀ ਇਹਨੂੰ ਘੱਲ ਦੇ ਇੱਥੋਂ।
ਹਿੰਦੇ, ਜਾ ਚੱਲ ਜਾ ਯਾਰ, ਐਵੇਂ ਘਰ ਲੜਾਈ ਪਾਉਣ ਡਿਆ ਯਾਰ।
ਵੱਡਿਆ, ਮੈਂ ਤੇ ਚਲੀ ਜਾਣਾ ਵਾਂ, ਪਰ ਲੋਕ ਬਹੁਤ ਗੱਲਾਂ ਕਰਨ ਡੇ ਬਾਹਰ। ਉਹੀ ਗੱਲਾਂ ਦੱਸਣ ਆਇਆ ਮੈਂ ਚਾਚੀ ਨੂੰ, ਜਿਹੜੀ ਲਵਲੀ ਦੀ ਘਰ ਦੀ ਘਰ ਰੇਹੜੀ ਲੈ ਕੇ ਬਾਹਰ ਤੁਰੀ ਫਿਰਦੀ ਸੀ। ਲੋਕ ਚਾਰ ਚਾਰ ਚਬਾੜਿਆਂ ਦੇ ਵੇਖਣ ਡੇ ਸੀ। ਲੋਕੀ ਜਦੋਂ ਕੱਲ ਮੈਨੂੰ ਗੱਲਾਂ ਕਰਦੇ ਸੀ ਮੋੜ ਤੇ, ਮੈਨੂੰ ਤੇ ਧਰਤੀ ਵੇਲ ਨਹੀਂ ਦਿੰਦੀ, ਤੇ ਮੈਂ ਤੇ ਫਿਰ ਚਾਚੀ ਨੂੰ ਦੱਸਣ ਆਉਣਾ ਸੀ ਵੀ ਆਹ ਲੋਕ ਗੱਲਾਂ ਡੇ ਬਾਹਰ ਕਰਨ।
ਉਹ ਵੀਰ ਜੀ, ਲੋਕ ਥੋੜੀਆਂ ਗੱਲਾਂ ਕਰਦੇ ਆ, ਇਹਨੇ ਦੱਸਿਆ ਵਾ ਲੋਕਾਂ ਨੂੰ। ਮੈਨੂੰ ਤਾਂ ਕੱਲ ਹੀ ਪਤਾ ਸੀ ਕਿ ਇਹਨੇ ਦੱਸਣਾ ਵਾ।
ਮੰਮੀ, ਇਹ ਉਹ ਭਾਈ ਓ ਕੱਲ ਵਾਲਾ।
ਇਹ ਉੱਥੇ ਹੀ ਉਦੋਂ?
ਇਹ ਬੰਬੀ ਤੇ ਹੀ।
ਨਹੀਂ ਨਾਲੇ ਆਂਦਾ ਮੈਨੂੰ ਪਤਾ ਨਹੀਂ, ਮੈਨੂੰ ਲੋਕੀ ਦੱਸਣ ਡਏ ਆ।
ਇੰਨੀਆਂ ਗੱਲਾਂ ਕਰਦੇ ਆ ਨਾ ਜਿਹੜਾ ਕੋਈ ਹਿਸਾਬ ਨਹੀਂਗਾ ਹੈਗਾ ਵੀ। ਮੈਂ ਪੱਠੇ ਲੈਣ ਗਈ ਤੇ ਆਪਣਾ ਕੰਮ ਡਈ ਸੀ ਕਰਨ, ਇਹਨਾਂ ਮੇਰੇ ਚਪੇੜ ਮਰਾਈ ਉਹ।
ਅਸਲ ਤੂੰ ਸਾਡੇ ਘਰ ਦਾ ਤਮਾਸ਼ਾ ਵੇਖਣ ਡਿਆ।
ਉਹ ਲਵਲੀ ਛੱਡ ਯਾਰ, ਜੇ ਹੁਣ ਘਰ ਆ ਹੀ ਗਿਆ
ਇਹਨੇ ਇਦਾਂ ਨਹੀਂਗਾ ਜਾਣਾ ਹੈਗਾ। ਉਹਨੂੰ ਵੇਖੀ ਮੈਂ ਘਲਾਉਣੀ ਹੁਣ ਚੱਜ ਨਾਲ ਵੇਖੀ।
ਰੁਪਿੰਦਰ, ਕੀ ਕਰਨ ਲੱਗੀ ਆ?
ਤਮਾਸ਼ਾ ਲਾਇਆ ਯਾਰ ਤੂੰ ਘਰ।
ਸੰਦੀਪ ਡਾਕੇ ਨੂੰ ਇੱਥੋਂ।
ਕਿੱਡਾ ਪਖੰਡ ਫੜਿਆ ਵਾ ਆ ਕੇ ਤੇ ਦੱਸ ਉਹਨਾਂ ਦੇ ਗੱਲ ਪੈਂਦੇ ਤਾਂ ਮੈਂ ਦੱਸਦੀ ਆ ਨਾ ਚੱਜ ਨਾਲ ਹੀ ਵੇਖੀ। ਇਹਨੇ ਨਹੀਂ ਏਦਾਂ ਜਾਣਾ।
ਰੁਪਿੰਦਰ ਨੂੰ ਕੀ ਹੋ ਗਿਆ ਵਾ? ਇਹ ਕਿੱਥੋਂ ਆਈ ਆ? ਬੜਾ ਬੋਲਣ ਡਈ ਆ।
ਆ ਕੇ ਤੇ ਸਾਡੇ ਘਰ ਆ ਗਏ ਤੇ ਉਹਨਾਂ ਨੂੰ ਦਿਵਾਲੇ ਹੋਣ ਡਿਆ ਵਾ।
ਹਾਏ ਹਾਏ, ਇਹ ਕਰਨ ਲੱਗੀ ਰੁਪਿੰਦਰ, ਇਹ ਕੀ ਕਰਨ ਲੱਗੀ ਆ? ਇਹ ਕਿੱਥੇ ਲੈ ਕੇ ਚੱਲੀ ਆ?
ਆ ਉਹਨੂੰ ਦੱਸਣ ਲੱਗੀ ਪਤਾ ਹਾਂ ਜਿਹੜਾ ਮੈਨੂੰ ਕੀ ਕਹਿੰਦੇ ਸ਼ਾਹ ਕੀ ਆ ਇਹ।
ਛੱਡ ਇਹਨੂੰ, ਸ਼ਦੈਣ ਹੋ ਗਈ ਆ ਤੂੰ?
ਤੂੰ ਦੱਸ ਛੱਡ ਦੇ ਦੀਦੀ, ਛੱਡ ਦੇ ਤੂੰ।
ਹੱਥ ਤੇ ਵੱਜਣਾ ਤੇਰੇ, ਛੱਡ ਦੇ ਇਹਨੂੰ, ਛੱਡ ਦੇ, ਛੱਡ ਦੇ ਰੁਪਿੰਦਰ,
ਮੈਂ ਤੈਨੂੰ ਕਹਿ ਨੀ ਨਾ ਛੱਡ ਦੇ, ਮੈਂ ਤੇਰੇ ਮਾਰ ਦੇਣਾ ਹੀ ਓ।
ਹੱਥ ਛੱਡ, ਛੱਡ, ਛੱਡ ਰੁਪਿੰਦਰ, ਛੱਡ ਦੇ, ਤੇਰੇ ਵੱਜਣੀਆਂ ਹੀ ਓ।
ਇਹਨੂੰ ਮੈਂ ਨਾ ਅੱਜ ਮਜ਼ਾ ਚਖਾ ਕੇ ਰਹਿਣਾ ਵਾ। ਇਹ ਗੱਲਾਂ ਬੜੀਆਂ ਕਰਦੇ ਆ ਵੀ ਇਹਨਾਂ ਨੂੰ ਆ ਕੇ।
ਆ ਕੀ ਕਰਨ ਡਈ ਆ? ਤੇਰਾ ਦਿਮਾਗ ਸਹੀ ਆ?
ਛੱਡ ਇਧਰ।
ਛੱਡ ਦੋ ਦੀਦੀ, ਛੱਡ ਦੋ ਵੀ ਤੁਸੀਂ।
ਹੋਇਆ ਕੀ, ਦੱਸ ਤੇ ਸਹੀ।
ਉਹ ਕਿੱਦਾਂ ਆ ਕੇ ਲੜਨ ਦੇ ਆ ਉਹਨਾਂ ਦੇ ਨਾਲ, ਭਾਜੀ ਨਾਲ ਵੀ ਬੋਲਣ ਦੇ ਆ ਵੀ।
ਉਹ ਕੋਈ ਗੱਲ ਨਹੀਂ, ਆਪੇ ਸਮਝਾ ਲੈਣਾ ਉਹਨਾਂ ਨੇ।
ਤੂੰ ਛੱਡ ਇਹਨੂੰ, ਐਦਾਂ ਨਹੀਂ ਕਰੀਦਾ ਹੋਈਦਾ।
ਛੱਡ ਦੇ।
ਉਹ ਤੂੰ ਛੱਡਦੀਆਂ ਤੁਸੀਂ ਕਿਉਂ ਨਹੀਂ ਆ ਵੀ ਕੀ ਕਰਦੀਆਂ ਵਾ ਵੀ।
ਜਿਹੜੀਆਂ ਬੰਦਿਆਂ ਦੀਆਂ ਗੱਲਾਂ ਵਾ ਨਾ, ਉਹ ਬੰਦੇ ਕਰਦੇ ਹੁੰਦੇ ਆ। ਹਟਦੀ ਨਹੀਂ ਉਹਨਾਂ ਗੱਲਾਂ ਤੋਂ ਫਿਰ।
ਆ ਬਾਹਰ ਜਾ ਕੇ ਵੇਖੋ, ਉਹ ਦ- ਦਲਜੀਤ ਭਾਈ ਦੇ ਵੀ ਦਿਵਾਲੇ ਹੋਣ ਡਿਆ ਵਾ, ਕਿੱਦਾਂ ਡਿਆ ਗੱਲਾਂ ਕਰਨ ਆ ਕੇ ਉਹਨਾਂ ਨੂੰ।
ਉਹਨਾਂ ਨੇ ਆਪੇ ਸਮਝਾ ਲੈਣਾ ਵਾ, ਤੇਰਾ ਜਾਣਾ ਜ਼ਰੂਰੀ ਆ?
ਤੁਸੀਂ ਮਰੀਆਂ ਵਾ ਦੋਵੇਂ ਜਣੀਆਂ, ਤੁਹਾਡੇ 'ਚ ਜਾਨ ਹੈ ਨਹੀਂ ਮਿਲਾਇਆ ਹਿਸਾਬ।
ਦੀਦੀ ਵੇਖ ਲਓ ਕਿੱਦਾਂ ਕਰਨ ਡਈ ਐ।
ਪਤਾ ਨਹੀਂ ਇਹਨਾਂ ਦਾ ਦਿਮਾਗ ਹੀ ਨਹੀਂ ਕੰਮ ਕਰਦਾ ਸੰਦੀਪ।
ਮੈਂ ਜਾਨੀ ਆ ਨਾ,
ਚੱਲ ਜਾ ਕੇ ਤੇ ਅੰਦਰ ਬਹਿ।
ਇੱਧਰ ਆ।
ਮੈਨੂੰ ਛੱਡਦੀਆਂ ਕਿਉਂ ਨਹੀਂ ਐਵੇਂ? ਹਾਂ ਹਾਏ।
ਉਹ ਚੱਲ ਸ਼ਾਹ ਆ ਚੱਲੀਏ।
ਤੂੰ ਮਾਤਾ ਐਵੇਂ ਇਹਨੂੰ ਭਾਲ ਕੇ ਬੈਠੀ ਆ, ਇਹਨੇ ਥਾਂ ਥਾਂ ਤੇ ਗੱਲਾਂ ਕੀਤੀਆਂ ਵਾ ਜਾ ਕੇ।
ਵੀ ਜਿਹੜਾ ਹੁਣ ਤੁਰ ਕੇ ਘਰ ਆ ਜਾਏ ਉਹਨੂੰ ਕਿੱਥੇ ਧੱਕਾ ਦੇ ਕੱਢਣਾ ਸੀ ਬਾਹਰ ਉਹਨੂੰ ਮੈਂ।
ਤੁਰ ਕੇ ਆ ਜੇ ਘਰ, ਇਹਨੇ ਉੱਥੇ ਮੇਰੀ ਬੜੀ ਬੇਇੱਜ਼ਤੀ ਕੀਤੀ ਸੀ ਕੱਲ।
ਜੇ ਸੱਤ ਜੇ ਸੱਤ ਬਗਾਨਾ ਘਰ ਜਦੋਂ ਆ ਜਾਂਦਾ ਹੁੰਦਾ ਨਾ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ।
ਚੱਲ ਏਦਾਂ ਫਿਰ ਬੇਇੱਜ਼ਤੀ ਕਰਾਈ ਜਾਓ ਲੋਕਾਂ ਕੋ, ਚੰਗਾ।
ਨਹੀਂ ਕਰਦਾ ਕੋਈ ਵੀ, ਐਵੇਂ ਜਾਣ ਕੇ ਨਹੀਂ ਭੁੜਕੀਦਾ ਹੁੰਦਾ ਇੰਨਾ।
ਮੈਨੂੰ ਵੇਖ ਲੈਂਦੇ ਭਲਾ ਗਿਆ ਵਾ ਕਿ ਨਹੀਂ ਗਿਆ, ਨਹੀਂ ਤੈਨੂੰ ਮੈਂ ਘੱਲ ਕੇ ਆਉਣਾ।
ਉਹ ਚੱਲ ਗਿਆ ਹੋਣਾ, ਬਹਿ ਜਾ ਰਮਾਨ ਨਾਲ ਇੱਥੇ।
ਆਹ।
ਮੰਮੀ, ਕੀ ਗੱਲ ਹੋਈ ਸੀ?
ਨਹੀਂ ਪਤਾ ਨਹੀਂ, ਉਹ ਮੁੰਡਾ ਵਿਚਾਰਾ ਆਣ ਕੇ ਬਹਿ ਗਿਆ ਪੂਰਿਆਂ ਪਾਪਾ ਨੂੰ ਇੱਥੇ, ਇਹਦੇ ਪੈ ਗਏ ਦੋਵੇਂ ਭਰਾ ਗਾਲ ਆਣ ਕੇ ਉਹਦੇ।
ਤੇ ਉਹ ਸ਼ਦੈਨ ਨਾ ਦਾਤਰ ਲੱਗੀ ਸੀ ਲਿਆਉਣ, ਉਹਨੂੰ ਮਹਾਂ ਡੱਕਿਆ ਵਾ।
ਰੁਪਿੰਦਰ ਹੈ ਅਕਲ ਦਾ ਘਾਟਾ ਰੁਪਿੰਦਰ ਨੂੰ ਵੀ ਹੋਇਆ ਕਿਤੇ।
ਹਾਂਜੀ।
ਤੇ ਨਹੀਂ ਉਹ ਵੀ ਕਿੱਧਰ ਆਇਆ ਸੀ ਬਾਹਰ? ਤੇ ਉਹਦੀ ਬਣਦੀ ਨੀਗੀ ਤੇ ਘਰ ਆਉਣ ਦੀ ਕੀ ਜ਼ਰੂਰਤ ਸੀ ਉਹਨੂੰ ਭਲਾ?
ਉਦਾਂ ਹੀ ਆਂਦਾ ਮੈਂ ਚਾਚੀ ਦਾ ਪਤਾ ਲੈਣ ਚੱਲਿਆ ਤੇ ਉਹਦੇ ਆਹ ਗੱਲਾਂ ਕਰਨ ਡਿਆ ਸੀ ਮੇਰੇ ਨਾਲ ਪਹਿਲਾਂ।
ਉਹ ਪਤਾ ਲੈਣ ਨਹੀਂ ਆਇਆ ਮੰਮੀ, ਉਹ ਤੁਹਾਡੇ ਕੋਲ ਗੱਲਾਂ ਸੁਣਨ ਵਾਸਤੇ ਆਇਆ ਸੀ ਕਿ ਭਲਾ ਕੀ ਕਹਿੰਦੇ ਆ।
ਗੱਲ ਮੈਂ ਨੀ ਗੱਲ ਕੀਤੀ ਕੋਈ ਉਹਦੇ ਨਾਲ।
ਹੋਰ ਸਿਆਪਾ ਖੜਾ ਹੋ ਜਾਣਾ ਸੀ। ਮੰਮੀ, ਉਹ ਦੋਵਾਂ ਭਰਾਵਾਂ ਵੱਲ ਵੇਖ ਕੇ ਨਾ ਜਰਦਾ ਨਹੀਂ ਹੈਗਾ, ਤੇ ਤੁਸੀਂ ਨਾ ਉਹਦੇ ਕੋਲ ਬਚ ਕੇ ਰਹੋ, ਅੱਗੇ ਅੱਗੇ ਪਤਾ ਨਹੀਂ ਉਹਨੇ ਕੀ ਕਰਨਾ ਵਾ।
ਸ਼ਰੀਕ ਦੇ ਸਿਆਣੇ ਆਂਦੇ ਆ ਵੀ ਕੰਧ ਤੇ ਲਿਖਿਆ ਨਹੀਂ ਮਾਣ, ਤੇ ਇਹ ਫਿਰ ਬਾਹਰ ਹੋਰ ਕੀ ਪਤਾ ਕੀ ਕਰਦੇ ਫਿਰਦੇ ਤੇ ਕੀ ਨਹੀਂ ਕਰਦੇ। ਤੇ ਮੈਨੂੰ ਤੇ ਇਸ ਗੱਲ ਦਾ ਵੀ ਨਹੀਂ ਪਤਾ ਵੀ ਬਾਹਰ ਬੋਲਿਆ ਵਾ ਇਹਦੇ ਨਾਲ, ਤੇ ਲਵਲੀ ਨਾਲ ਤਾਂ ਉਤਰਾ ਹੀ ਬੜਾ ਲੱਗਦਾ ਅੱਗੇ ਹੀ।
ਤਾਂ ਹੀ ਤੇ ਮੰਮੀ ਭੱਜ ਆਇਆ ਇੱਧਰ। ਤੁਸੀਂ ਮੂੰਹ ਘੱਟ ਹੀ ਲਾਇਆ ਕਰੋ ਉਹਨੂੰ, ਠੀਕ ਆ ਨਾ?
ਮੈਂ ਕਿਹੜਾ ਅੱਗੇ ਕਿਹੜਾ ਸਾਡੇ ਘਰ ਆਉਣ ਡਿਆ ਉਹ।
ਤੁਸੀਂ ਬੜੀ ਚਾਹ ਪਿਆਲਣ ਡੇ ਇਹਨੂੰ।
ਦਲਜਿੰਦਰ, ਉਹਦਾ ਕੋਈ ਹੱਲ ਕੀਤਾ ਵਾ ਕਿ ਨਹੀਂ ਕੀਤਾ? ਉਹਦੀ ਮਾਂ ਨੂੰ ਮੈਂ ਕਰਨਾ ਸੀ ਫੋਨ, ਇਹਨੂੰ ਚਾਰ ਦਿਨ ਲੈ ਜੇ ਆਣ ਕੇ ਇਹਨੂੰ।
ਮੰਮੀ, ਕੀਤਾ ਵਾ ਮੈਂ ਫੋਨ, ਉਹ ਕਹਿੰਦੀ ਸੀ ਵੀ ਕੋਈ ਗੱਲ ਨਹੀਂ, ਤੁਸੀਂ ਲਵਲੀ ਦੇ ਨਾਲ ਇਹਨੂੰ ਘਲਾ ਦਿਓ, ਇੱਥੇ ਰਹੂਗੀ ਚਾਰ ਦਿਨ ਤੇ ਮੈਂ ਸਮਝਾਉਂਗੀ ਇਹਨੂੰ। ਪਰ ਮੈਨੂੰ ਨਹੀਂ ਲੱਗਦਾ ਵੀ ਇਹ ਸਮਝੇ।
ਦਿਮਾਗ ਹੀ ਮੋਟਾ, ਦੱਸ ਜੇ ਉਹ ਮਾ- ਮਾਰ ਦਿੰਦੀ ਦਾਤਰ ਜਿਹਾ ਤੇ ਕੀ ਬਣਦਾ ਇੱਥੇ?
ਤੇ ਜੇ ਅਸੀਂ ਨਾ ਅੰਦਰ ਹੁੰਦੀਆਂ, ਨਾ ਖੋਂਦੀਆਂ ਉਹਦੇ ਕੋਲ, ਤਾਂ ਉਹਨੇ ਇਹੋ ਕੰਮ ਹੀ ਕਰਨਾ ਸੀ, ਹੋਰ ਕੀ ਕਰਨਾ ਸੀ ਉਹਨੇ?
ਐਡੀ ਵਧੀਆ ਵੇਖ ਲਾ।